ਦਾ ਤਿਉਹਾਰ ਜਿਹਦੇ ਉੱਪਰ ਬੜਾ ਰੌਲਾ ਪਾਇਆ ਜਾਂਦਾ, ਵੰਨ ਸੁਵੰਨੀਆਂ ਗੱਲਾਂ ਕੀਤੀਆਂ ਜਾਂਦੀਆਂ, ਬੜੇ ਆ ਗਾਉਣ ਵਜਾਉਣ ਵਾਲੇ ਜਿਹੜੇ ਆ, ਇਹ ਜੀ ਮੁਗਲ ਕੁੜੀਆਂ ਚੱਕਦੇ ਹੁੰਦੇ ਸੀ, ਆਹ ਸੀ, ਉਹ ਸੀ। ਅਸਲੀ ਇਤਿਹਾਸ ਦਾ ਕਿਸੇ ਨੂੰ ਨਹੀਂ ਪਤਾ, ਬਸ ਲੋਕਾਂ ਨੂੰ ਗੱਪਾਂ ਸੁਣਾ ਕੇ ਪੈਸੇ ਇਕੱਠੇ ਕਰਨੇ ਆ। ਬਸ ਸਾਡੇ ਜਿਹੜੇ ਗਾਉਣ ਵਜਾਉਣ ਵਾਲੇ, ਇਹਨਾਂ ਦਾ ਮਕਸਦ ਕਿੰਨਾ ਕੁ, ਪੈਸੇ ਇਕੱਠੇ ਕਰਨ ਤੱਕ, ਉਸ ਤੋਂ ਅੱਗੇ ਨਹੀਂ ਹੈਗਾ ਇਹਨਾਂ ਦਾ ਮਕਸਦ। ਤੁਹਾਨੂੰ ਮੈਂ ਦੱਸਦਾ ਤੀਜ ਦਾ ਤਿਉਹਾਰ, ਮੈਂ ਬਹੁਤ ਵਾਰ ਸੋਚਿਆ ਕਿ ਮੈਂ ਇਹਦੇ ਉੱਪਰ ਵੀਡੀਓ ਬਣਾਵਾਂ, ਲੋਕਾਂ ਨੂੰ ਪਤਾ ਲੱਗੇ ਕਿ ਤੀਜ ਸ਼ੁਰੂ ਕਿੱਥੋਂ ਹੋਇਆ, ਕਿਉਂਕਿ ਸਾਡੇ ਕੋਲ ਇਤਿਹਾਸਕ ਪ੍ਰਮਾਣ ਪੰਜਾਬ 'ਚ ਹੈ ਹੀ ਨਹੀਂ। ਅੰਗਰੇਜ਼ਾਂ ਸਾਰੇ ਹੀ ਖਤਮ ਕਰਤੇ, ਸਾਡਾ ਸਾਰਾ ਇਤਿਹਾਸ ਖਤਮ ਕਰ ਦਿੱਤਾ ਹੈ ਨਾ। ਉਹ ਜਿੰਨਾ ਕਿਸੇ ਨੂੰ ਪਤਾ, ਕੋਈ ਸੌ ਸਾਲ ਪੁਰਾਣੀ ਕਿਤਾਬ ਤੁਹਾਨੂੰ ਪੜ੍ਹਨ ਨੂੰ ਨਹੀਂ ਮਿਲੂਗੀ ਜਿਹੜੀ ਸੌ ਸਾਲ ਪਹਿਲੋਂ ਲਿਖੀ ਹੋਈ ਆ। ਦੋ ਸੌ ਸਾਲ ਪਹਿਲੋਂ, ਤਿੰਨ ਸੌ ਸਾਲ ਪਹਿਲੋਂ, ਪੰਜ ਸੌ ਸਾਲ ਪਹਿਲੋਂ, ਸੱਤ ਸੌ ਸਾਲ ਪਹਿਲੋਂ, ਹਜ਼ਾਰ ਸਾਲ ਪਹਿਲੋਂ, ਪੰਦਰਾਂ ਸੌ ਸਾਲ ਪਹਿਲੋਂ ਵਾਲੀਆਂ ਕਿਤਾਬਾਂ ਤੁਹਾਨੂੰ ਪੰਜਾਬ 'ਚ ਨਹੀਂ ਮਿਲਣਗੀਆਂ। ਸਾਊਥ ਵਿੱਚ ਮਿਲ ਜਾਣਗੀਆਂ, ਹੈਦਰਾਬਾਦ ਮਿਲ ਜਾਣਗੀਆਂ, ਪਰ ਪੰਜਾਬ 'ਚ ਪੁਰਾਣੀ ਕੋਈ ਕਿਤਾਬ ਨਹੀਂ ਮਿਲੂ। ਪੰਜਾਬ 'ਚ ਜਿੰਨੀਆਂ ਕਿਤਾਬਾਂ ਮਿਲਣਗੀਆਂ ਤੁਹਾਨੂੰ, ਉਹ ਸਾਰੀਆਂ ਮਿਲਣਗੀਆਂ ਆ ਉੱਨੀ ਸੌ ਚਾਲੀ, ਪੰਜਾਹ, ਸੱਠ, ਸੱਤਰ ਦੇ ਟਾਈਮ ਦੀਆਂ ਲਿਖੀਆਂ ਹੋਈਆਂ। ਜੋ ਉਹਨਾਂ 'ਚ ਲਿਖਤਾ ਉਹ ਤੁਹਾਨੂੰ ਪੜ੍ਹ ਪੜ੍ਹ ਸੁਣਾਈ ਜਾਂਦੇ ਆ। ਤੇ ਗੱਲ ਕਰਦੇ ਆ ਤੀਜ ਦੇ ਤਿਉਹਾਰ ਦੀ। ਤੀਜ ਦਾ ਤਿਉਹਾਰ ਕਿੱਥੋਂ ਸ਼ੁਰੂ ਹੋਇਆ? ਸਾਡੇ ਪੰਜਾਬ ਦਾ ਜਿਹੜਾ ਅੱਜ ਤੱਕ ਦਾ ਸਭ ਤੋਂ ਵੱਡਾ ਰਾਜਾ ਹੋਇਆ, ਉਹ ਸੀ ਹਰਸ਼ਵਰਧਨ, ਪੰਜਾਬੀ ਜੱਟ। ਜਦੋਂ ਹਿੰਦੁਸਤਾਨ 'ਚ ਸਮੰਤਵਾਦ ਆਇਆ ਹੋਇਆ ਸੀ ਗੁਪਤ ਕਿੰਗਡਮ ਤੋਂ ਬਾਅਦ, ਫਿਰ ਇੱਕ ਕ੍ਰਾਂਤੀ ਆਈ ਤੇ ਇੱਕ ਬਹੁਤ ਵੱਡਾ ਰਾਜਾ, ਇੱਕ ਸੂਰਮਾ ਨੌਜਵਾਨ, ਜਿਹਦੇ ਅੰਡਰ ਪੂਰਾ ਹਿੰਦੁਸਤਾਨ ਹੀ ਨਹੀਂ, ਬਲਖ ਬੁਖਾਰਾ, ਜੋ ਯੂਕਰੇਨ ਯੂਕਰੇਨ ਦਾ ਵੀ ਹਿੱਸਾ ਵਿੱਚ ਪੈਂਦਾ ਸੀ, ਤਜਾਕਿਸਤਾਨ, ਈਰਾਨ, ਬਹੁਤ ਵੱਡਾ ਕਿੰਗਡਮ ਸੀ ਰਾਜੇ ਹਰਸ਼ ਦਾ। ਉਹ ਪੰਜਾਬ ਤੋਂ ਆਪਰੇਟ ਕਰਦਾ ਸੀ, ਪੰਜਾਬ ਉਹਦੀ ਰਾਜਧਾਨੀ ਸੀ ਤੇ ਪੰਜਾਬ ਤੋਂ ਉਹ ਆਪਰੇਟ ਕਰਦਾ ਸੀ ਤੇ ਉਹਦੇ ਹੱਥ ਬੜੀ ਪਾਵਰ ਸੀ, ਬੜਾ ਅਕਲਮੰਦ ਉਹ ਇਨਸਾਨ ਸੀ ਤੇ ਪੰਜਾਬ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਕਿੰਗਡਮ ਉਹਦਾ ਸੀ। ਪੂਰਾ ਹਿੰਦੁਸਤਾਨ ਤੇ ਪਾਕਿਸਤਾਨ, ਅਫਗਾਨਿਸਤਾਨ, ਅੱਧਾ ਈਰਾਨ, ਕਜ਼ਾਕਿਸਤਾਨ, ਕਿਹੜੇ ਕਿਹੜੇ ਤੁਰਕਿਸਤਾਨ, ਕਿਹੜੇ ਬਲ ਬਲਖ ਬੁਖਾਰਾ, ਕੁਛ ਚਾਈਨਾ ਦਾ ਹਿੱਸਾ ਵਿੱਚ ਆਉਂਦਾ ਸੀ, ਕੁਛ ਤਿੱਬਤ ਦਾ ਹਿੱਸਾ ਵਿੱਚ ਆਉਂਦਾ ਸੀ, ਰਸ਼ੀਆ ਤੱਕ ਉਹਦਾ ਕਿੰਗਡਮ ਸੀ ਜੀ, ਰਸ਼ੀਆ ਦਾ ਵੀ ਕੁਛ ਹਿੱਸਾ ਵਿੱਚ ਆਉਂਦਾ ਸੀ। ਉਸ ਨੇ ਤੀਜ ਦਾ ਤਿਉਹਾਰ ਸ਼ੁਰੂ ਕੀਤਾ ਸੀ। ਉਹਦੇ ਰਾਜ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟ ਹੋਈਆਂ। ਕੁੰਭ ਦਾ ਮੇਲਾ ਵੀ ਉਹਨੇ ਸ਼ੁਰੂ ਕੀਤਾ ਸੀ। ਜੋ ਕੁੰਭ ਦਾ ਮੇਲਾ ਉਸ ਟਾਈਮ ਸੀ, ਉਦੋਂ ਕੁਝ ਹੋਰ ਸੀ, ਅੱਜ ਵਾਲਾ ਕੁਝ ਹੋਰ ਆ। ਅੱਜ ਸਿਰਫ ਇੱਕ ਮੇਲਾ ਆ। ਉਸ ਟਾਈਮ ਗੰਗੀ ਜਮਨੀ ਤੇ ਸਰਸਵਤੀ ਤਹਿਜ਼ੀਬ ਦੇ ਗਿਆਨੀ ਮਿਲਦੇ ਸੀ, ਉੱਥੇ ਮੇਲੇ ਲੱਗਦੇ ਸੀ, ਵਪਾਰ ਦਾ ਵਟਾਂਦਰਾ ਹੁੰਦਾ ਸੀ, ਕਈ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਸੀ, ਹੈਨਾ। ਤੇ ਆਪਾਂ ਗੱਲ ਕਰਦੇ ਤੀਜ ਤੇ। ਤੇ ਤੀਜ ਦਾ ਤਿਉਹਾਰ ਕਿਉਂ ਸ਼ੁਰੂ ਕੀਤਾ ਕਿ ਜਦੋਂ ਇੱਕ ਵੱਡਾ ਰਾਸ਼ਟਰ ਹਰਸ਼ ਨੇ ਬਣਾ ਲਿਆ ਤੇ ਉਹਨੇ ਸੋਚਿਆ ਕਿ ਮੇਲ ਤਾਂ ਹਰ ਪਾਸੇ ਤਰੱਕੀ ਕਰ ਰਹੇ ਨੇ, ਫੀਮੇਲ ਵਾਸਤੇ ਮੈਂ ਕੀ ਕਰਾਂ? ਤਾਂ ਉਹਦੇ ਜਿਹੜੇ ਗਿਆਨੀ ਬੰਦੇ ਸੀ, ਉਹਨਾਂ ਨੇ ਵੀ ਇਹ ਤਿਉਹਾਰ ਸ਼ੁਰੂ ਕੀਤਾ। ਸਾਉਣ ਦੇ ਮਹੀਨੇ ਵਿੱਚ ਲੜਕੀਆਂ ਮਿਲਦੀਆਂ ਸੀ, ਆਉਂਦੀਆਂ ਸੀ ਇਕੱਠੀਆਂ, ਉਹਨਾਂ ਦਾ ਜਿਹੜਾ ਦਿਮਾਗ ਸੀ ਵੱਧਦਾ ਸੀ। ਜੇ ਕਿਸੇ ਵੀ ਕੌਮ ਦੇ ਮੇਲ ਕੁਛ ਵੀ ਕਰੀ ਜਾਣ, ਪਰ ਜੇ ਫੀਮੇਲ ਦਾ ਦਿਮਾਗ ਨਹੀਂ ਵਧੇਗਾ ਤੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹ ਨਿਕੰਮੀਆਂ ਹੋਣਗੀਆਂ।
ਬਹੁਤ ਸਾਰੇ ਦੇਖੋ, ਜਿੱਥੇ ਫੀਮੇਲ ਨੂੰ ਬਹੁਤ ਕੰਟਰੋਲ 'ਚ ਰੱਖਿਆ ਜਾਂਦਾ, ਉੱਥੇ ਕੋਈ ਤਰੱਕੀ ਨਹੀਂ ਹੁੰਦੀ ਸਾਇੰਸ ਦੀ। ਤੇ ਇਹ ਰਾਜਾ ਹਰਸ਼ਵਰਧਨ ਨੇ ਇਹ ਸੋਚ ਕੇ ਤੀਜ ਦਾ ਤਿਉਹਾਰ ਸ਼ੁਰੂ ਕੀਤਾ। ਇਹ ਹਜ਼ਾਰਾਂ ਸਾਲ ਪੁਰਾਣਾ ਤਿਉਹਾਰ ਹੈ ਜੀ ਤੀਜ ਦਾ। ਉਹ ਮੁਗਲਾਂ ਮਗਲਾਂ ਦੀਆਂ ਗੱਲਾਂ ਅੰਗਰੇਜ਼ਾਂ ਨੇ ਗੱਪਾਂ ਲਿਖ ਦਿੱਤੀਆਂ। ਹਾਂ, ਔਰੰਗਜ਼ੇਬ ਦੀ ਮੌਤ ਤੋਂ ਬਾਅਦ ਜਦੋਂ ਸਮੰਤਵਾਦ ਆਇਆ, ਰਾਜੇ ਰਜਵਾੜੇ ਗੜਬੜ ਕਰਨ ਲੱਗੇ, ਉਦੋਂ ਇਹ ਕੰਮ ਹੋਇਆ ਆ, ਪਰ ਉਹ ਹਰ ਥਾਂ ਨਹੀਂ ਹੁੰਦਾ ਸੀ। ਹਾਂ, ਔਰ ਇਹ ਜਿਹੜਾ ਤੀਜ ਦਾ ਤਿਉਹਾਰ ਸੀ, ਉਹ ਨਾਲ ਉਸਨੇ ਬਣਾਈਆਂ Khap ਪੰਚਾਇਤਾਂ। Khap Khap ਦਾ ਮਤਲਬ ਹੁੰਦਾ ਸੀ ਬੰਦਾ ਸੱਚਾ, ਖਾਲਸ, ਪਿਓਰ, ਸੱਚੇ ਲੋਕਾਂ ਦੀਆਂ ਪੰਚਾਇਤਾਂ। ਉਹ ਪੰਚਾਇਤਾਂ ਦੇ ਅੰਡਰ ਤੀਜ ਦਾ ਤਿਉਹਾਰ ਚੱਲਦਾ ਸੀ। ਕਿਸੇ ਮਾੜੇ ਬੰਦੇ ਨੂੰ ਤੀਜ ਦੇ ਤਿਉਹਾਰ ਜਿੱਥੇ ਚੱਲਦਾ ਸੀ ਕੁੜੀਆਂ ਦਾ ਪਿੰਡ 'ਚ, ਉੱਥੇ ਲਾਗੇ ਨਹੀਂ ਖੜੇ ਹੋਣ ਦਿੱਤਾ ਜਾਂਦਾ ਸੀ। ਕਿਸੇ ਮਾੜੀ ਜਨਾਨੀ ਨੂੰ ਵਿੱਚ ਇੰਟਰ ਨਹੀਂ ਕਰਨ ਦਿੱਤਾ ਜਾਂਦਾ ਸੀ। Khap ਪੰਚਾਇਤੀ ਬੰਦੇ ਇਹਨੂੰ ਚਲਾਉਂਦੇ ਸੀ ਬੜੇ ਸਾਫ਼ ਸੁਥਰੇ ਢੰਗ ਨਾਲ। ਇਹ ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਇਆ ਨਾ, ਮਹਾਰਾਜਾ ਰਣਜੀਤ ਸਿੰਘ ਨੇ ਫਿਰ ਸਿਲਕ ਰੂਟ ਥਾਣੀ ਜੋ ਕੁੜੀਆਂ ਸਮਾਨ ਤੀਜ ਦੇ ਟਾਈਮ ਬਣਾਉਂਦੀਆਂ ਸੀ, ਉਹ ਯੂਰਪ ਵੇਚਣਾ ਸ਼ੁਰੂ ਕੀਤਾ, ਜਿਸ ਨਾਲ ਲੜਕੀਆਂ ਨੂੰ ਇੱਕ ਵੱਡੇ ਉਦਯੋਗ ਦਾ ਹਿੱਸਾ ਬਣ ਗਈਆਂ, ਜਿਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੀਜ ਦੇ ਤਿਉਹਾਰ ਨੇ ਹੋਰ ਜ਼ੋਰ ਫੜਿਆ। ਹਾਂਜੀ, ਹੋਰ ਜ਼ੋਰ ਫੜਿਆ, ਲੜਕੀਆਂ ਹੋਰ ਉਤਸ਼ਾਹਤ ਹੋ ਕੇ ਸਮਾਨ ਬਣਾਉਣ ਲੱਗੀਆਂ ਤੇ ਉਹ ਫਿਰ ਸਿਲਕ ਰੂਟ ਥਾਣੀ ਯੂਰਪ ਵਿੱਚ ਵੇਚਿਆ ਜਾਣ ਲੱਗਾ। ਸਿਲਕ ਰੂਟ ਬਾਰੇ ਤੁਹਾਨੂੰ ਪਤਾ, ਦੱਸਿਆ ਨਹੀਂ ਅੱਜ ਤੱਕ ਕਿਸੇ ਨੇ ਸਿਲਕ ਰੂਟ ਕੀ ਸੀ। ਚਾਈਨਾ ਤੇ ਇੰਡੀਆ ਦਾ ਜਿਹੜਾ ਟ੍ਰੇਡ ਇੱਥੋਂ ਬਣਦਾ ਸੀ ਸਮਾਨ, ਉਹ ਸਿਲਕ ਰੂਟ ਥਾਣੀ ਯੂਰਪ ਜਾਂਦਾ ਸੀ ਤੇ ਉੱਥੇ ਵਿਕਦਾ ਸੀ। ਉੱਥੋਂ ਦੇ ਅਮੀਰ ਲੋਕ ਇਸ ਨੂੰ ਖਰੀਦਦੇ ਸੀ ਕਿਉਂਕਿ ਇਹ ਸਮਾਨ ਬੜਾ ਕੀਮਤੀ ਹੁੰਦਾ ਸੀ। ਇੱਥੋਂ ਤੀਜ ਦਾ ਤਿਉਹਾਰ ਸ਼ੁਰੂ ਹੋਇਆ। ਮਹਾਰਾਜਾ ਰਣਜੀਤ ਸਿੰਘ ਨੇ ਫਿਰ ਉਹੀ ਤਿਉਹਾਰ ਸਿਲਕ ਰੂਟ ਥਾਣੀ ਲੜਕੀਆਂ ਦੇ ਬਣਾਏ ਹੋਏ ਚੀਜ਼ਾਂ ਜਿਹੜੀਆਂ ਵਾ, ਉਹ ਵਿਦੇਸ਼ਾਂ 'ਚ ਵੇਚਣੀਆਂ ਸ਼ੁਰੂ ਕੀਤੀਆਂ। ਫਿਰ ਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ਾਂ ਦਾ ਟਾਈਮ ਸ਼ੁਰੂ ਹੋ ਗਿਆ। ਉਹਨਾਂ ਦੇ ਫਿਰ ਜਿਹੜੇ ਖਾਸ ਸੀਗੇ, ਉਹ ਫਿਰ ਆਪਣੀਆਂ ਮਨਾਈਆਂ ਕਰਨ ਲੱਗੇ। ਉੱਨੀ ਸੌ ਅਠਾਰਾਂ ਸੌ ਸੱਠ ਪੰਜਾਹ ਸੱਠ ਵਿੱਚ ਜਿਹੜੀ Khap ਪੰਚਾਇਤ ਸੀ, ਇਹ ਤੋੜ ਦਿੱਤੀ ਅੰਗਰੇਜ਼ਾਂ ਨੇ। ਚੰਗੇ ਬੰਦਿਆਂ ਦਾ ਗਰੁੱਪ ਹੀ, ਕਿਉਂਕਿ ਅੰਗਰੇਜ਼ਾਂ ਨੂੰ ਉਹ Khap ਪੰਚਾਇਤ ਨਾਲ ਨੁਕਸਾਨ ਹੁੰਦਾ ਸੀ। Khap ਪੰਚਾਇਤ ਮਤਲਬ ਖਾਲਸ ਪੰਚਾਇਤ, ਸੱਚੇ ਬੰਦਿਆਂ ਦੀ ਪੰਚਾਇਤ। ਹਰ ਪਿੰਡ ਦੇ ਪੰਜ ਸੱਤ ਸੱਚੇ ਬੰਦੇ ਬਹਿੰਦੇ ਸੀ, ਉਹ ਫੈਸਲੇ ਕਰਦੇ ਸੀ। ਉਹ ਫਿਰ ਅੰਗਰੇਜ਼ਾਂ ਨੇ ਤੋੜ ਦਿੱਤੀ ਉਹ, ਕਿਉਂਕਿ ਉਹ ਬੰਦੇ ਜਿਹੜੇ ਸੱਚੇ ਸੀ, ਉਹਦਾ ਯਕੀਨਨ ਜੀ ਗੱਲ ਅੰਗਰੇਜ਼ਾਂ ਦੇ ਵਿਰੋਧੀ ਹੋਣਗੇ। ਉਹਨਾਂ ਦੀ ਜਗ੍ਹਾ ਫਿਰ ਅੰਗਰੇਜ਼ਾਂ ਦੇ ਜੈਲਦਾਰ ਜਾਂ ਹੋਰ ਜੋ ਲੰਬੜਦਾਰ ਜੋ ਅੰਗਰੇਜ਼ਾਂ ਰੱਖੇ ਹੋਏ ਸੀ ਖਾਸ, ਉਹਨਾਂ ਨੇ ਫਿਰ ਇਹ ਜਿਹੜੀ ਗੱਲ ਦੱਸਦੇ ਸਹੀ ਆ, ਸਭ ਹੋਣੀ ਸ਼ੁਰੂ ਹੋ ਗਈ। ਲੜਕੀਆਂ ਦਾ ਸ਼ੋਸ਼ਣ ਉਹ ਸਭ ਹੋਣ ਲੱਗਾ ਉਦੋਂ। ਉਸ ਤੋਂ ਬਾਅਦ ਵੀ ਹੌਲੀ ਹੌਲੀ ਤੀਜ ਦਾ ਤਿਉਹਾਰ ਖਤਮ ਹੋ ਗਿਆ। ਤੇ ਵੀਰੋ, ਇਹ ਜਦੋਂ ਤੀਜ ਦੇ ਤਿਉਹਾਰ ਤੁਹਾਨੂੰ ਭੁਲੇਖੇ ਪਾਇਆ ਗਿਆ, ਆਪਾਂ ਸਾਰੀ ਕਹਾਣੀ ਦੱਸਤੀ ਆ। ਤੀਜ ਦੇ ਤਿਉਹਾਰ ਦਾ ਬੇੜਾ ਗਰਕ ਕੀਤਾ ਅੰਗਰੇਜ਼ਾਂ ਨੇ ਤੇ ਉਹਨਾਂ ਦੇ ਜੈਲਦਾਰ, ਲੰਬੜਦਾਰ ਜਾਂ ਉਹਨਾਂ ਦੇ ਜਿਹੜੇ ਖਾਸ ਰਾਜੇ ਰਜਵਾੜੇ ਸੀ, ਉਹਨਾਂ ਨੂੰ ਅੰਗਰੇਜ਼ਾਂ ਨੇ ਖੁੱਲ੍ਹੀ ਤਾਕਤ ਦੇ ਦਿੱਤੀ ਤੇ ਫਿਰ ਉਹ ਮਨਾਈਆਂ ਕਰਨ ਲੱਗੇ। ਫਿਰ ਤੀਜ ਦਾ ਤਿਉਹਾਰ ਦਾ ਬੇੜਾ ਗਰਕ ਹੋ ਗਿਆ। ਤੇ ਇਹ ਤੀਜ ਦਾ ਤਿਉਹਾਰ ਬੜਾ ਪਵਿੱਤਰ ਆ ਵੀਰੋ। Khap ਪੰਚਾਇਤ ਸਾਡੇ ਪੰਚਾਇਤ ਪੰਜਾਬ ਦੀ ਅੰਗਰੇਜ਼ਾਂ ਨੇ ਖਤਮ ਕਰਤੀ, ਜਿਹਨੂੰ Khap ਪੰਚਾਇਤ ਜਾਂ ਖਾਲਸ ਪੰਚਾਇਤ ਕਹਿੰਦੇ ਸੀ।
ਉਹ ਸੀ ਪਿੰਡ ਦੇ ਪੰਜ ਸੱਤ ਦਸ ਬੰਦੇ ਜਿਹੜੇ ਉਹ ਸਿਰਫ ਸੱਚੇ ਬੰਦਿਆਂ ਨੂੰ ਹੀ ਇਕੱਠੇ ਕਰਕੇ ਪੰਚਾਇਤ ਬਣਾਈ ਜਾਂਦੀ ਸੀ, ਜਿਨ੍ਹਾਂ ਤੇ ਆਮ ਜਨਤਾ ਨੂੰ ਟਰਸਟ ਹੁੰਦਾ ਸੀ, ਵਿਸ਼ਵਾਸ ਹੁੰਦਾ ਸੀ। ਹਾਂਜੀ, ਤੇ ਆਹ ਤੀਜ ਦਾ ਤਿਉਹਾਰ ਆ ਜੀ, ਜੋ ਰਾਜਾ ਹਰਸ਼ਵਰਧਨ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਰਾਜਾ ਸੀ, ਜਿਹਦਾ ਮਤਲਬ ਜਿੱਡਾ ਸਾਡਾ ਭਾਰਤ ਦੇਸ਼ ਆ, ਇਹ ਤੋਂ ਡਬਲ ਰਾਜ ਸੀ ਉਹਦਾ, ਏਡਾ ਵੱਡਾ ਕਿੰਗਡਮ ਸੀ ਉਹਦਾ। ਹਾਂਜੀ, ਉਸ ਤੋਂ ਬਾਅਦ ਫਿਰ ਸਮੰਤਵਾਦ ਆਉਂਦਾ ਆ, ਹਨਾ। ਤੇ ਧੰਨਵਾਦ ਵੀਰੋ, ਜਾਣਕਾਰੀ ਸਹੀ ਲੱਗੇ ਤੇ ਇਹ ਸ਼ੇਅਰ ਕਰਨਾ, ਪਰ ਇਹ ਸੱਚੀ ਜਾਣਕਾਰੀ ਆ। ਇਹ ਤੁਸੀਂ ਨਿਜ਼ਾਮ ਸ਼ਾਹੀ ਦੀਆਂ ਕਿਤਾਬਾਂ ਹੈਦਰਾਬਾਦ 'ਚ ਪੜ੍ਹੋਗੇ ਤਾਂ ਉੱਥੇ ਤੁਹਾਨੂੰ ਇਹ ਹਜ਼ਾਰਾਂ ਸਾਲ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਪੁਰਾਣੀਆਂ ਮਿਲ ਜਾਣਗੀਆਂ ਤੇ ਉੱਥੋਂ ਹੀ ਜਾਣਕਾਰੀ ਮੈਂ ਲਈ ਗਈ ਆ। ਹਾਂਜੀ, ਧੰਨਵਾਦ ਵੀਰੋ, ਧੰਨਵਾਦ।